ਜੋ ਆਪਾਂ ਨੂੰ ਅਖੀਰ ਕਹੀ ਹੈ ਡੱਲੇਵਾਲ ਸਾਹਿਬ ਨੇ, ਅਖੀਰ ਹੁਣ ਗੱਲ ਕਿ ਮੇਰੀ ਤਾਂ ਬਾਜੀ ਆ ਤੁਹਾਡੇ ਲੋਕਾਂ ਦੇ ਵਿੱਚ ਹੈ, ਤੁਸੀਂ ਬਚਾਉਣਾ ਹੈ, ਇੱਕ ਇੱਕ ਸਾਹ ਤੁਹਾਡੇ ਲਈ ਹੈ, ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ। ਮੈਂ ਫੇਰ ਪੰਜਾਬੀਓ ਅਪੀਲ ਕਰਦਾ ਹਾਂ, ਅੱਜ ਸਮਾਂ ਨਾ ਉਡੀਕਿਓ। ਜਿੱਥੇ ਵੀ ਮੋਬਾਈਲ ਜਿਹੜੇ ਸਾਰੇ ਤੁਹਾਡੇ ਕੋਲੇ ਨੇ, ਸਾਡਾ ਸਾਰਾ ਹੀ ਪੱਤਰਕਾਰ ਭਾਈਚਾਰਾ ਵੀ ਖੜਾ ਹੈ, ਆਪਾਂ ਸੋਸ਼ਲ ਮੀਡੀਆ ਤੇ ਸਾਰੇ ਕੰਮ ਕਰਦੇ ਹਾਂ। ਅਪੀਲ ਕਰੋ ਪੰਜਾਬ ਨੂੰ, ਹਰਿਆਣੇ ਨੂੰ, ਜਿਹੜੇ ਅਸੀਂ ਬਾਰਡਰਾਂ ਤੇ ਬੈਠੇ ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ, ਤਾਂ ਇਹਦਾ ਮੁਕਾਬਲਾ ਕਰਨ ਲਈ, ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਜ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ। ਸਾਡੇ ਹੱਥਾਂ ਦੇ ਵਿੱਚ ਜੇ ਕੋਈ ਕਿਸਾਨ ਲੀਡਰ ਲੜਦਾ, ਇਹ ਸਰਕਾਰ ਦੇ ਗਲ ਲੜ ਕੇ ਮਰਦਾ ਹੈ, ਉਹ ਸ਼ਹੀਦੀ ਹੈ। ਪਰ ਪੁਲਿਸ, ਪ੍ਰਸ਼ਾਸਨ, ਡਾਕਟਰ ਜਿਹੜੇ ਗਲੂਕੋਜ਼ ਲਾ ਕੇ ਮੌਤ ਕਰਦੇ ਨੇ, ਉਹ ਸਾਡੇ ਬਾਹਰ ਹੁੰਦੀ ਹੈ। ਪੂਰੇ ਦੇਸ਼ ਦੇ ਮੈਂ ਕਿਰਤੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਜੰਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ, ਉਹ ਸਾਡੀਆਂ ਜਿਹੜੀਆਂ 12 ਮੰਗਾਂ ਤੇ ਆਪਾਂ 13 ਅਪ੍ਰੈਲ ਤੋਂ ਲੈ ਕੇ ਲੜ ਰਹੇ ਹਾਂ। ਮੈਂ ਅੱਜ ਉਸ ਮੋੜ ਤੇ ਖੜਿਆ, ਪਰਮਾਤਮਾ ਨੇ ਸਾਨੂੰ ਫੇਰ ਮੋੜ ਲਿਆਂਦਾ। ਅਚਾਨਕ ਸਥਿਤੀ ਇਹ ਬਣ ਗਈ ਸੀ, ਤੋ ਚਲੋ ਅਸੀਂ ਉਹ ਜਿਹੜੀ ਆ ਵੀਡੀਓ ਅੰਦਰ ਬਣਾਈ ਹੈ, ਉਹ ਆਪਾਂ ਜਨਤਕ ਕਰ ਦਿਆਂਗੇ, ਤੁਹਾਨੂੰ ਪਤਾ ਲੱਗ ਜਾਣਾ ਸਾਰਾ। ਉਹ ਜਿਹੜੇ ਅੰਦਰ ਮੁੰਡੇ ਬੈਠੇ ਨੇ, ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀ LCD ਲਾਈ ਹੈ, ਉਨੀ ਗੱਲ ਅਸੀਂ ਉਹ ਸਾਰਾ ਬੋਲ ਕੇ ਨਹੀਂ ਦੱਸ ਸਕਦੇ, ਨਾ ਹੀ ਸਾਡੇ ਤੋਂ ਉਹ ਜੋ ਅੰਦਰ ਸਥਿਤੀ ਦੇਖ ਕੇ ਆਏ ਅਸੀਂ। ਤੇ ਇਸ ਦੇ ਬਾਵਜੂਦ ਵੀ ਜੋ ਹਾਲਾਤ ਬਣ ਰਹੇ ਹੈ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਉਹ ਜਿਹੜੀ ਅੰਦਰ ਸੱਚਾਈ ਹੈ ਉਹ ਅਸੀਂ ਮੀਡੀਆ ਨੂੰ ਵੀ ਸਾਰੀ ਉਹ ਰਿਪੋਰਟ ਭੇਜ ਦਿੰਦੇ ਆ। ਸੋਨੂੰ ਵੀ ਅਸੀਂ ਜਿਹੜਾ ਆਪਣਾ LCD ਲੱਗੀ ਹੈ, ਇਹਦੇ ਰਾਹੀਂ ਕਿੰਨੀ ਕੁ ਤਸਵੀਰ ਤੁਸੀਂ ਦੇਖ ਪਾਓਗੇ।
ਉਹ ਵੀ ਅਸੀਂ ਦੱਸਾਂਗੇ। ਪਰ ਇਸ ਸਥਿਤੀ ਦੇ ਬਾਵਜੂਦ ਵੀ ਜਿਹੇ ਜਿਹੇ ਪ੍ਰਬੰਧ ਕੇਂਦਰ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ, ਜਿੰਨੀਆਂ ਰਿਪੋਰਟਾਂ ਆਪਾਂ ਨਾਲ ਦੇ ਪਿੰਡਾਂ ਦੇ ਵਿੱਚੋਂ ਆਈ ਹੈ, ਵੱਡੇ ਪੱਧਰ ਤੇ ਜਿਹੜੀ ਪਿੰਡਾਂ ਦੇ ਵਿੱਚ ਪੁਲਿਸ ਛਾਉਣੀ ਬਣਾਉਣੀ, 5-5 7-7 ਜਿਹੜੀਆਂ ਬੱਸਾਂ ਉਹ ਲਾਈਆਂ ਨੇ। ਚਲੋ ਉਹਨਾਂ ਦਾ ਹਮੇਸ਼ਾ ਹਕੂਮਤਾਂ ਹੀ ਕਰਦੀਆਂ ਹੁੰਦੀਆਂ ਨੇ, ਪਰ ਲੜਨ ਵਾਲੇ ਲੋਕ ਡੋਲਦੇ ਨਹੀਂ ਹੁੰਦੇ। ਲੜਨ ਵਾਲੇ ਲੋਕ ਇਹਨਾਂ ਦੀਆਂ ਕਾਰਵਾਈਆਂ ਤੋਂ ਪਿੱਛੇ ਨਹੀਂ ਹਟਦੇ ਹੁੰਦੇ। ਜਿੰਨੇ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਦੇ ਵਿੱਚ ਉਹਦੀ ਸੋਚ ਤੇ ਪੂਰੇ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਇਸ ਮੋਰਚੇ ਵੱਲ ਹੈ ਕਿ ਕੇਂਦਰ ਕੀ ਕਰਦੀ ਹੈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਸਾਹਮਣੇ ਹੈ, 24 ਦਿਨ ਹੋ ਗਏ। ਮੈਂ ਕਿਰਾਂ ਤਸਵੀਰ ਸਾਰੇ ਆਪਾਂ ਨੂੰ ਮੀਡੀਆ ਦੇ ਸਾਹਮਣੇ ਆ ਜਾਣ ਦਿਓ, ਫਿਰ ਜੋ ਸਰਕਾਰ ਨੇ ਪ੍ਰਬੰਧ ਕਰੇ ਆ ਉਸ ਤੇ ਵੀ ਬੋਲ ਲਾਂਗੇ। ਇੰਨੇ ਚੱਕਰ ਆਉਣ ਦੇ ਬਾਵਜੂਦ ਵੀ, ਬੇਹੋਸ਼ ਹੋਣ ਦੇ ਬਾਵਜੂਦ ਵੀ ਮੈਂ ਬੋਲਣਾ ਹੈ ਜੀ ਲਾਜ਼ਮੀ। ਜੋ ਅੱਜ ਸੁਪਰੀਮ ਕੋਰਟ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ, ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਕੱਲ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਐਸ ਆਪਣੇ ਹੋਟਲ ਵਾਲੀ ਜਗ੍ਹਾ ਤੇ ਮਿਨੀ ਹਸਪਤਾਲ ਦਾ ਨਾਂ ਦੇਣਾ, ਡਾਕਟਰ ਸਾਹਿਬਾਨ ਪਹਿਲਾਂ ਵੀ ਚੈੱਕਅਪ ਕਰਦੇ ਨੇ, ਅਸੀਂ ਕਦੇ ਮਨਾ ਨਹੀਂ ਕੀਤਾ। ਜਿਹੜੀ ਹੁਣ ਵੀ ਟੀਮ ਆਈ ਹੈ ਉਹ ਆਈ ਕਿੰਨੀ ਹੈ? ਲਗਭਗ 2 ਦਰਜਨਾਂ, 2 ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਵਿੱਚੋਂ 50% ਕੋਟ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ। ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ। ਸਟੇਜ ਦੇ ਨੇੜੇ ਦਾ ਆਉਣ ਦਾ ਮਤਲਬ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਚੱਕਣਾ, ਇਹ ਉਹਨਾਂ ਦੀ ਵਿਉਂਤਬੰਦੀ। ਸਾਰੀਆਂ ਜੋ ਮਨਾਂ ਦੇ ਵਿੱਚ ਪਈਆਂ ਸੀ, ਜੋ ਲੋਕ ਸੋਚ ਰਹੇ ਨੇ, ਉਹ ਤਸਵੀਰ ਸਾਹਮਣੇ ਆ ਜੂਗੀ ਭਰਾਵੋ। ਜੇ ਹਜੇ ਵੀ ਕੋਈ ਭੁਲੇਖੇ 'ਚ ਰਹਿ ਗਿਆ, ਫਿਰ ਉਹਦਾ ਕੋਈ ਇਲਾਜ ਨਹੀਂ। ਇੰਨੇ ਬੇਹੋਸ਼ ਹੋਣ ਦੇ ਬਾਵਜੂਦ ਵੀ ਇਹ ਕਹਿਣਾ ਵੀ ਨਹੀਂ, ਜਿੰਨੀ ਦੇਰ ਮੇਰੀ ਆਵਾਜ਼ ਹੈ ਤੁਸੀਂ ਲਾਜ਼ਮੀ ਮੈਨੂੰ ਬੁਲਾਓ, ਮੈਨੂੰ ਦੋ ਸ਼ਬਦ ਕਹਿਣੇ ਹੀ ਕਹਿਣੇ ਆ। ਮੈਂ ਉਹ 1.5 ਘੰਟਾ ਸਾਨੂੰ ਬੀਪੀ ਜਿਹੜਾ ਉਹਨਾਂ ਦਾ ਇੱਕਦਮ ਡਾਊਨ, ਬਹੁਤ ਡਾਊਨ। ਜੇ ਡਾਕਟਰ ਸਾਹਿਬਾਨਾਂ ਨੂੰ ਦੱਸੀਏ ਉਹ ਤੋਂ ਜਵਾਬ ਦੇ ਜਾਣਗੇ, ਪਰ ਤੁਹਾਡੀਆਂ ਅਰਦਾਸਾਂ ਨੇ, ਤੁਹਾਡੇ ਜਾਪ ਨੇ ਕੇਰਾਂ ਉਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਲਿਆਂਦਾ। ਉਹ ਤਸਵੀਰ ਅਸੀਂ ਕੋਈ ਮੈਂ ਬੋਲ ਕੇ ਇਹ ਨਹੀਂ ਦੱਸਣਾ ਚਾਹੁੰਦਾ ਵੀ ਇਹ ਕੁਛ ਹੈ, ਉਹ ਤਸਵੀਰ ਤੁਹਾਡੇ ਸਾਹਮਣੇ ਆ ਜੂ ਕਿਹੜੀ ਸਥਿਤੀ ਦੇ ਵਿੱਚੋਂ ਡੱਲੇਵਾਲ ਸਾਹਿਬ ਮੁੜ ਕੇ ਆਪਣੇ ਚ ਆਏ ਨੇ। ਤਾਂ ਉਹ ਮੈਂ ਉਹਨਾਂ ਨੂੰ ਆਪਣੇ ਜਿੰਨੇ ਵੀ ਪ੍ਰਬੰਧਕ ਹੈ ਉਹ ਉਹਨੂੰ ਘਾਟ ਜੀ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਜਿਹੜੀ ਉਹ LCD ਤੇ ਚਲਵਾ ਦਿਓ, ਇੱਕ ਮੀਡੀਆ ਨੂੰ ਵੀ ਉਹ ਸਾਰੀਆਂ ਰਿਪੋਰਟਾਂ ਦੇ ਦਿਓ। ਉਸ ਤੋਂ ਬਾਅਦ ਜੋ ਆਪਣਾ ਸਰੀਰ ਕੋਟ ਵਾਲਾ, ਜੇ ਦੋ ਸ਼ਬਦ ਬੋਲੇ ਗਏ ਜਾਂ ਨਾ ਬੋਲੇ ਗਏ, ਉਹ ਜਿਹੜੀ ਅਧੂਰੀ ਗੱਲ ਰਹਿ ਗਈ ਉਹਨੂੰ ਮਨੂ ਘਾਟ ਜੀ ਪੂਰੀ ਕਰ ਦੇਣਗੇ। ਮੈਂ ਫੇਰ ਇਸ ਸਥਿਤੀ ਦੇ ਵਿੱਚ ਪੰਜਾਬੀਆਂ ਨੂੰ ਅਪੀਲ ਕਰਦਾ ਤੇ ਸਾਡੇ ਦੋਨੇ ਫੋਰਮਾਂ ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਉਡੀਕਿਓ ਨਾ, ਆਪਦੇ ਪਿੰਡ ਇਕਾਈਆਂ ਨੂੰ ਹੁਣੇ ਫੋਨ ਕਰੋ। ਰਾਤ ਨੂੰ ਸਾਡੀ ਬਹੁਤ ਵੱਡੀ ਭੀੜ ਹੋਣੀ ਚਾਹੀਦੀ ਆ।
ਉਸ ਸਾਈਡ ਦੇ ਦੋ ਤੇ ਫਿਰੋਜ਼ਪੁਰੀ
ਜਿੰਨੀ ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ,
ਜਸਕਰਨ ਤੇ ਆਹੋ।
ਅਸੀਂ ਆਪਦੇ ਬਚਾਅ ਲਈ ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ, ਪਰ ਆਪਦੇ ਬਚਾਅ ਲਈ ਆ ਸਾਡੀ ਸੰਗਤ, ਆ ਸਾਡੀਆਂ ਭੈਣਾਂ ਜਿਹੜੀਆਂ 10 ਮਹੀਨੇ ਦੇ ਇੱਥੇ ਸੜਕਾਂ ਤੇ ਬੈਠੀਆਂ ਨੇ, ਇਹਨਾਂ ਨੂੰ ਬਚਾਇਆ ਕਿਵੇਂ ਜਾਵੇ। ਉਹ ਮੈਂ ਅਸੀਂ ਅਪੀਲ ਕੀਤੀ ਸੀ ਤੇ ਮੈਂ ਸਮੁੱਚੀ ਅਪੀਲ ਕਰਦਾ ਮੋਰਚੇ ਦੇ ਵਿੱਚ ਜਿਹੜੇ ਸਾਡੇ ਭਾਈ ਫੌਜ ਤੋਂ ਰਿਟਾਇਰਮੈਂਟ ਹੋ ਕੇ ਆਏ ਨੇ ਜਾਂ ਕੋਈ ਪੁਲਿਸ ਮਹਿਕਮੇ ਤੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ, ਜੇ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਜੋ ਸਥਿਤੀ ਦੇ ਵਿੱਚ ਆਏ ਹੈ, ਮੈਂ ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚੋਂ ਆਏ ਨੇ, ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ ਕਿੱਤਾ ਸਾਡਾ ਕਿਸਾਨੀ ਹੈ, ਫਿਰ ਵੀ ਜਿੰਨੇ ਮੋਰਚੇ ਚ ਆਏ ਨੇ ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ, ਉਹ ਵਿਉਂਤਬੰਦੀ ਬਣਾ ਕੇ ਆਪਦੇ ਬਚਾਅ ਲਈ ਆਪਾਂ ਹੁਣੇ ਮੋਰਚੇ ਸਾਰੇ ਬਣਾ ਲਈਏ। ਰਾਤ ਵਾਲਾ ਸਮਾਂ ਉਹਨਾਂ ਨੂੰ ਨਾ ਦਈਏ। ਜਿੱਥੇ ਵੀ ਲਾਈਟਾਂ ਲੱਗਦੀਆਂ ਆਪਾਂ ਲਾਈਟਾਂ ਲਾ ਦਈਏ, ਜਨਰੇਟਰ ਦਾ ਪ੍ਰਬੰਧ, ਜੋ ਵੀ ਉਹਨਾਂ ਨੇ ਕਹਿਣਾ, ਜੋ ਉਹਨਾਂ ਨੂੰ ਲੱਗਦਾ ਹੁੰਦਾ ਹੈ ਸਮੇਂ ਤੇ। ਸੁਖਜੀਤ ਜੀ, ਮੈਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਮਹਿਕਮੇ ਚੋਂ ਹੀ ਆਏ, ਰਿਟਾਇਰਮੈਂਟ ਹੋ ਕੇ ਆਏ ਨੇ, ਉਹਨਾਂ ਦੀ ਬੜੀ ਸਰਵਿਸ ਲੰਮੀ ਹੈ। ਤਾਂ ਜੇ ਹੋਰ ਵੀ ਜਿੰਨੇ ਸਾਡੇ ਭਰਾ ਇਸ ਮੋਰਚੇ ਦੇ ਵਿੱਚ ਨੇ, ਜਿਸ ਨੌਜਵਾਨ ਦੀ ਕੋਈ ਟ੍ਰੇਨਿੰਗ ਕੀਤੀ ਆ, ਉਹ ਵੀ ਸਾਨੂੰ ਲਾਜ਼ਮੀ ਨਾਂ ਲਿਖਵਾ ਦੇਣ, ਇੱਥੇ ਹਾਜ਼ਰੀ ਲਵਾਉਣ ਤੇ ਲਾਜ਼ਮੀ ਆਪਾਂ ਆਪਣਾ ਨੁਕਸਾਨ ਘੱਟ ਹੋਵੇ, ਬਚਾਅ ਕਰ ਸਕੀਏ। ਤਾਂ ਜੇ ਸਥਿਤੀ ਸਾਹਮਣੇ ਆਪਣੇ ਹੈਗੀ ਹੈ ਤਾਂ ਇਸ ਗੱਲ ਦੀ ਆਪਾਂ ਜਿਹੜੀ ਸਵੇਰ ਸਾਡੀ ਮੀਟਿੰਗ ਹੋਈ ਸੀ ਉਦੋਂ ਇਹ ਸਥਿਤੀ ਨਹੀਂ ਸੀ ਆਪਣੇ ਸਾਹਮਣੇ, ਤਾਂ ਉਹ ਸਥਿਤੀ ਆਪਾਂ ਹੁਣ ਵੇਖ ਲਈ ਹੈ। ਜੋ ਆਪਾਂ ਨੂੰ ਅਖੀਰ ਕਹੀ ਹੈ ਡੱਲੇਵਾਲ ਸਾਹਿਬ ਨੇ, ਅਖੀਰ ਹੁਣ ਗੱਲ ਕਿ ਮੇਰੀ ਤਾਂ ਬਾਜੀ ਆ ਤੁਹਾਡੇ ਲੋਕਾਂ ਦੇ ਵਿੱਚ ਹੈ, ਤੁਸੀਂ ਬਚਾਉਣਾ ਹੈ, ਇੱਕ ਇੱਕ ਸਾਹ ਤੁਹਾਡੇ ਲਈ ਹੈ, ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ। ਮੈਂ ਫੇਰ ਪੰਜਾਬੀਓ ਅਪੀਲ ਕਰਦਾ ਹਾਂ, ਅੱਜ ਸਮਾਂ ਨਾ ਉਡੀਕਿਓ। ਜਿੱਥੇ ਵੀ ਮੋਬਾਈਲ ਜਿਹੜੇ ਸਾਰੇ ਤੁਹਾਡੇ ਕੋਲੇ ਨੇ, ਸਾਡਾ ਸਾਰਾ ਹੀ ਪੱਤਰਕਾਰ ਭਾਈਚਾਰਾ ਵੀ ਖੜਾ ਹੈ, ਆਪਾਂ ਸੋਸ਼ਲ ਮੀਡੀਆ ਤੇ ਸਾਰੇ ਕੰਮ ਕਰਦੇ ਹਾਂ। ਅਪੀਲ ਕਰੋ ਪੰਜਾਬ ਨੂੰ, ਹਰਿਆਣੇ ਨੂੰ, ਜਿਹੜੇ ਅਸੀਂ ਬਾਰਡਰਾਂ ਤੇ ਬੈਠੇ ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ, ਤਾਂ ਇਹਦਾ ਮੁਕਾਬਲਾ ਕਰਨ ਲਈ, ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਜ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ। ਸਾਡੇ ਹੱਥਾਂ ਦੇ ਵਿੱਚ ਜੇ ਕੋਈ ਕਿਸਾਨ ਲੀਡਰ ਲੜਦਾ, ਇਹ ਸਰਕਾਰ ਦੇ ਗਲ ਲੜ ਕੇ ਮਰਦਾ ਹੈ, ਉਹ ਸ਼ਹੀਦੀ ਹੈ। ਪਰ ਪੁਲਿਸ ਪ੍ਰਸ਼ਾਸਨ, ਡਾਕਟਰ ਜਿਹੜੇ ਗਲੂਕੋਜ਼ ਲਾ ਕੇ ਮੌਤ ਕਰਦੇ ਨੇ, ਉਹ ਸਾਡੇ ਬਾਹਰ ਹੁੰਦੀ ਹੈ। ਇਸ ਕਰਕੇ ਆਪਾਂ ਪੂਰਾ ਮਨ ਬਣਾ ਕੇ ਕਿ ਮੋਰਚੇ ਨੂੰ ਜਿਵੇਂ ਤੁਸੀਂ ਰਾਤ ਸਾਰੇ ਨਾਕੇ ਵੱਡੀ ਗਿਣਤੀ ਦੇ ਵਿੱਚ ਪੂਰਾ ਪ੍ਰਬੰਧ ਕਾਇਮ ਕੀਤਾ। ਮੈਂ ਉਹ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਤੇ ਅਪੀਲ ਕੀਤੀ, ਸਾਨੂੰ ਲੱਗਦੀ ਸਥਿਤੀ ਕਿ ਅੱਜ ਸਰਕਾਰ ਅੱਜ ਨਾ ਕਰੇ ਕੱਲ ਕਰਦੇ, ਦੋ ਹੀ ਰਾਹ ਬਚੇ ਨੇ ਸਰਕਾਰ ਕੋਲੇ, ਜਾਂ ਤਾਂ ਫੌਰੀ ਸਾਡੀਆਂ ਮੰਗਾਂ ਲਾਗੂ ਕਰਦੇ, ਐਲਾਨ ਕਰਦੇ। ਸਾਡੀ ਪਾਰਲੀਮੈਂਟ ਕਮੇਟੀ ਨੇ ਸਰਬਸੰਮਤੀ ਨਾਲ ਰਿਪੋਰਟ ਦੇਤੀ ਹੈ, ਸਿਰਫ ਪ੍ਰਧਾਨ ਮੰਤਰੀ ਦਾ ਐਲਾਨ ਹੋਣਾ ਬਾਕੀ ਹੈ। ਉਹ ਕਹਦੇ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਦਾ, ਤਾਂ ਜਾਂ ਫਿਰ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਯੋਧਾ ਲੜ ਰਿਹਾ ਹੈ, ਇਹਨੂੰ ਚੱਕਣ ਨਾ ਦੇਈਏ। ਹੁਣ ਇਹ ਦੋ ਜਿਹੜੇ ਆਪਣੇ ਕੋਲੇ ਤਸਵੀਰ ਦਿਸਦੀ ਹੈ ਸਾਹਮਣੇ, ਮੈਂ ਸਾਡੇ ਜਿੰਨੇ ਵੀ ਮੋਰਚੇ ਨਾਲ ਜੁੜੇ ਹੋ, ਜਿੰਨੇ ਸਾਡੇ ਹਮਾਇਤ ਤੇ ਆਏ ਹੋ।